ਪਿੱਛੇ ਅਸੀਂ ਬਜ਼ੁਰਗਾਂ ਤੋਂ ਸੁਣਦੇ ਸੀਗੇ 88 ਦੇ ਵਿੱਚ ਵੀ ਹੜ੍ਹ ਆਏ ਸੀਗੇ। ਸਤਲੁਜ ਬਿਆਸ ਦਰਿਆ ਦਾ ਜਿੱਧਰੋਂ ਪਾਣੀ ਆ ਰਿਹਾ ਉਹ ਸਾਈਡ ਆ, ਪਾਣੀ ਦਾ ਬਹਾਵ ਵੇਖੋ ਕਿੰਨਾ ਤੇਜ਼ ਆ। ਹੜ੍ਹਾਂ ਦੇ ਨਾਲ ਪੀੜਤ ਕਿਸਾਨ ਆ, ਉਹਨਾਂ ਨੇ ਆਣ ਕੇ ਪ੍ਰਸ਼ਾਸਨ ਨੂੰ ਅਪੀਲ ਕੀਤੀ, ਅੱਜ ਧਰਨਾ ਲਾਇਆ ਤੇ ਫੇਰ ਆ ਦੋ ਤਿੰਨ ਦਰ ਚੁੱਕੇ ਆ। ਪਿੱਛੇ ਸਾਰਾ ਜਾਨੀ ਮਾਲੀ ਨੁਕਸਾਨ ਹੋ ਗਿਆ, ਫੇਰ ਇਹ ਦਰ ਜਿਹੜੇ ਹੁਣ ਦੋ ਤਿੰਨ ਚੁੱਕੇ, ਫੇਰ ਇਹ ਸਾਰੇ ਚੁੱਕ ਕੇ ਗਾੜਲਿਆਂ ਦਾ ਵੀ ਨੁਕਸਾਨ ਹੋ ਜਾਣਾ ਵਾ। ਕੁਛ ਹੋਰ ਵੀ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ, ਫੇਰ ਉਹ ਜਿਹੜਾ ਵਾ ਉਹਨਾਂ ਵਾਸਤੇ ਚੌਲ, ਖਾਣਾ ਦਾਣਾ, ਦੂਜਾ ਤੀਜਾ ਲੈ ਕੇ ਆਉਂਦੇ ਆ। ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਬੀਰ ਸਿੰਘ ਸੋਨੂ ਚੋਹਲਾ ਸਾਹਿਬ। ਖਾਲਸਾ ਜੀ, ਅੱਜ ਅਸੀਂ ਹਰੀਕਿਆਂ ਵਾਲੇ ਹੈੱਡ ਦੇ ਉੱਤੇ ਇਸ ਟਾਈਮ ਮੌਜੂਦ ਆ। ਅੱਜ ਇੱਥੇ ਜਿਹੜਾ ਤੁਹਾਨੂੰ ਇਹ ਪਾਣੀ ਦਾ ਇਸ ਟਾਈਮ ਵਹਾਅ ਦਿਖ ਰਿਹਾ ਆ, ਇਹਦੇ ਉੱਤੇ ਅਸੀਂ ਗੱਲਬਾਤ ਕਰ ਰਹੇ ਆ। ਪਿੱਛੇ ਅਸੀਂ ਬਜ਼ੁਰਗਾਂ ਤੋਂ ਸੁਣਦੇ ਸੀਗੇ 88 ਦੇ ਵਿੱਚ ਵੀ ਹੜ੍ਹ ਆਏ ਸੀਗੇ ਤੇ ਸਾਡੀ ਜ਼ਿੰਦਗੀ ਦੇ ਵਿੱਚ ਆ ਜਿਹੜਾ ਪਿਛਲੇ 2-3 ਸਾਲ ਤੋਂ 88 ਤੋਂ ਵੀ ਵੱਡਾ ਜਿਹੜਾ ਵਾ ਜਾਨੀ ਮਾਲੀ ਪਾਣੀ ਦੇ ਨਾਲ ਨੁਕਸਾਨ ਹੋ ਰਿਹਾ ਆ। ਅਸੀਂ ਸਮਝਦੇ ਹਾਂ ਵੀ ਇਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਆ, ਕਿਉਂਕਿ ਪ੍ਰਸ਼ਾਸਨ ਸਮੇਂ-ਸਮੇਂ ਦੇ ਨਾਲ ਜਿਹੜਾ ਵਾ ਪਾਣੀ ਨੂੰ ਉਹਦੀ ਕੈਪੇਬਿਲਿਟੀ ਕਿਊਸਸ ਚੈੱਕ ਕਰਕੇ ਉਹਨੂੰ ਰਿਲੀਫ ਨਹੀਂ ਕਰਦਾ। ਪਿੱਛੇ ਇਹ ਜਿਹੜੀ ਸਾਈਡ ਤੁਸੀਂ ਦੇਖ ਰਹੇ ਜੇ, ਇਹ ਜਿਹੜਾ ਸਤਲੁਜ ਬਿਆਸ ਦਰਿਆ ਦਾ ਜਿੱਧਰੋਂ ਪਾਣੀ ਆ ਰਿਹਾ ਉਹ ਸਾਈਡ ਆ, ਪਾਣੀ ਦਾ ਬਹਾਵ ਵੇਖੋ ਕਿੰਨਾ ਤੇਜ਼ ਆ। ਤੇ ਇੱਧਰ ਜਿਹੜੀ ਇਹ ਸਾਈਡ ਆ ਆਪਣੀ ਪਾਕਿਸਤਾਨ ਵਾਲੀ ਫਿਰੋਜ਼ਪੁਰ ਵਾਲੀ ਸਾਈਡ ਆ, ਜਿੱਧਰ ਪਾਣੀ ਜਾ ਰਿਹਾ ਹੈ। ਇਹ ਇਸ ਟਾਈਮ ਕੱਲ੍ਹ ਦੇ ਜਿਹੜੇ ਇਸ ਹੜ੍ਹਾਂ ਦੇ ਨਾਲ ਪੀੜਤ ਕਿਸਾਨ ਆ, ਉਹਨਾਂ ਨੇ ਆਣ ਕੇ ਪ੍ਰਸ਼ਾਸਨ ਨੂੰ ਅਪੀਲ ਕੀਤੀ, ਅੱਜ ਧਰਨਾ ਲਾਇਆ ਤੇ ਫੇਰ ਆ ਦੋ ਤਿੰਨ ਦਰ ਚੁੱਕੇ ਆ। ਜੇ ਇਹਨਾਂ ਦਰਾਂ ਨੂੰ ਇਹ ਬਿਲਕੁਲ ਬੈਲੈਂਸ ਮੁਤਾਬਕ ਪਹਿਲਾਂ ਤੋਂ ਚੁੱਕੇ ਰੱਖਣ ਤੇ ਪਿਛਲੇ ਕਿਸਾਨਾਂ ਦਾ ਵੀ ਨੁਕਸਾਨ ਨਹੀਂ ਹੁੰਦਾ ਤੇ ਗਾੜਲਿਆਂ ਦਾ ਵੀ ਨੁਕਸਾਨ ਨਹੀਂ ਹੁੰਦਾ। ਹੁਣ ਇਹ ਜਿਹੜੇ ਆ ਪਿੱਛੇ ਕਿਸਾਨਾਂ ਨੂੰ ਡੋਬਿਆ ਜਾ ਰਿਹਾ ਵਾ, ਬੰਨ੍ਹ ਟੁੱਟ ਰਹੇ ਆ। ਜਦੋਂ ਪਿੱਛੇ ਸਾਰਾ ਜਾਨੀ ਮਾਲੀ ਨੁਕਸਾਨ ਹੋ ਗਿਆ, ਫੇਰ ਇਹ ਦਰ ਜਿਹੜੇ ਹੁਣ ਦੋ ਤਿੰਨ ਚੁੱਕੇ, ਫੇਰ ਇਹ ਸਾਰੇ ਚੁੱਕ ਕੇ ਗਾੜਲਿਆਂ ਦਾ ਵੀ ਨੁਕਸਾਨ ਹੋ ਜਾਣਾ ਵਾ। ਉਸ ਤੋਂ ਬਾਅਦ ਮੈਂ ਦੇਖਾਂਗਾ ਕਿ ਪ੍ਰਸ਼ਾਸਨ ਔਰ ਸਾਡੇ ਸੰਤਰੀ ਮੰਤਰੀ, ਕੁਛ ਹੋਰ ਵੀ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ, ਫੇਰ ਉਹ ਜਿਹੜਾ ਵਾ ਉਹਨਾਂ ਵਾਸਤੇ ਚੌਲ, ਖਾਣਾ ਦਾਣਾ, ਦੂਜਾ ਤੀਜਾ ਲੈ ਕੇ ਆਉਂਦੇ ਆ। ਤੇ ਮੈਂ ਸਮਝਦਾ ਵੀ ਉਹਦੀ ਬਜਾਏ ਅੱਜ ਇਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰੀਏ, ਤਾਂ ਜੋ ਪ੍ਰਸ਼ਾਸਨ ਜਿਹੜਾ ਇਹ ਗੱਲ ਨੂੰ ਸਮਝ ਸਕੇ ਔਰ ਪਾਣੀ ਨੂੰ ਇਹ ਸਮੇਂ ਰਹਿੰਦਿਆਂ ਰਿਲੀਫ ਕਰਕੇ। ਪਿੱਛੇ ਪਤਾ ਲੱਗਾ ਕੁਛ ਬੰਨ੍ਹ ਟੁੱਟ ਗਏ ਆ ਮੁੰਡੇ ਪਿੰਡ ਦੇ ਲਾਗੇ ਬੰਨੇ, ਔਰ ਅਗਾੜੀ ਵੱਡਾ ਇੱਕ ਬੰਨ੍ਹ ਟੁੱਟਣ ਦਾ ਖਦਸ਼ਾ, ਉਹ ਨਾ ਟੁੱਟੇ। ਔਰ ਅਗਾੜੀ ਵੀ ਸਾਡੇ ਕਿਸਾਨ ਭਰਾ ਜਿਹੜੇ ਖੇਤੀ ਕਰਦੇ, ਉਹਨਾਂ ਦੇ ਵੀ ਜੇ ਬੈਲੈਂਸ ਐਵਰੇਜ ਪਾਣੀ ਇਹ ਚੱਲਦਾ ਰਹੂਗਾ ਤੇ ਫਿਰ ਉਹਨਾਂ ਦਾ ਵੀ ਨੁਕਸਾਨ ਨਹੀਂ ਹੋਊਗਾ, ਦਰਿਆ ਦੇ ਪੇਟ ਪੇਟ ਵਿੱਚ ਪਾਣੀ ਚੱਲੇਗਾ। ਤੇ ਤੇ ਸੋ ਸਾਡੀ ਪ੍ਰਸ਼ਾਸਨ ਨੂੰ ਇਹ ਅਪੀਲ ਆ ਵੀ ਇਹਨੂੰ ਪਾਣੀ ਨੂੰ ਜਿਹੜਾ ਵਾ ਰਿਲੀਫ ਕਰਕੇ ਬੈਲੈਂਸ ਅਗਲੇ ਪਿਛਲੇ ਕਿਸਾਨਾਂ ਦੀਆਂ ਫਸਲਾਂ ਨੂੰ ਬਚਾਇਆ ਜਾ ਸਕੇ, ਕਿਉਂਕਿ ਕਿਸਾਨ ਪਹਿਲਾਂ ਹੀ ਬਹੁਤ ਜ਼ਿਆਦਾ ਪੀੜਤ ਵਾ ਤੇ ਇਸ ਕਰਕੇ ਕਿਸਾਨ ਨੂੰ ਇਸ ਟਾਈਮ ਬਚਾਉਣ ਦੀ ਲੋੜ ਆ, ਨਾ ਕਿ ਬਾਅਦ ਦੇ ਵਿੱਚ ਉਹਦੀ ਮਾਲੀ ਸਹਾਇਤਾ ਕਰਕੇ ਉਹਨੂੰ ਕੋਈ ਆਟਾ, ਦਾਲ, ਕੋਈ ਤੇਲ ਵਗੈਰਾ ਪੈਲੀਆਂ ਨੂੰ ਮੁਰੰਮਤ ਕਰਨ ਦੀ ਲੋੜ ਆ। ਅੱਜ ਅਸੀਂ ਇਹਨੂੰ ਕਿਸਾਨ ਨੂੰ ਬਚਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।